ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਟਰੇਟ ਪਲਾਜ਼ੋ ਦੀ ਕੱਟਿੰਗ ਕਰਨ ਲੱਗੇ ਹਾਂ। ਇਸ ਦੀ ਲੈਂਥ ਹੈਗੀ ਹੈ 35 ਇੰਚ, ਹਿੱਪ ਹੈਗੀ ਹੈ 38 ਇੰਚ ਤੇ ਮੂਰੀ ਹੈਗੀ ਹੈ 12 ਇੰਚ। ਸਟਰੇਟ ਪਲਾਜ਼ੋ ਦੀ ਕੱਟਿੰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੱਪੜਾ 4 ਲੇਅਰ ਦੇ ਵਿੱਚ ਵਿਛਾ ਲਿਆ ਹੈ। ਆ ਦੇਖੋ, 2, 3, 4 ਤੇ ਸਾਡੀ ਲੈਂਥ ਹੈਗੀ ਹੈ 35 ਇੰਚ। 35 ਇੰਚ ਦੇ ਵਿੱਚ ਅਸੀਂ 5 ਇੰਚ ਪਲੱਸ ਕਰਾਂਗੇ, 2.5 ਇੰਚ ਬੈਲਟ ਦਾ ਉੱਪਰ ਇਲਾਸਟਿਕ ਲਈ ਤੇ 2.5 ਇੰਚ ਅਸੀਂ ਮੂਰੀ ਮੋੜਾਂਗੇ। ਟੋਟਲ ਕੱਪੜਾ ਹੋ ਗਿਆ 40 ਇੰਚ। 40 ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ ਇੱਧਰ ਵੀ। ਨਿਸ਼ਾਨ ਲਗਾ ਕੇ ਅਸੀਂ 40 ਇੰਚ ਦਾ ਜਿਹੜਾ ਨਿਸ਼ਾਨ ਲਗਾਇਆ ਉਹਨੂੰ ਸਿੱਧਾ ਕਰ ਲਾਂਗੇ। ਤੇ ਜਿਹੜਾ ਇਹ ਐਕਸਟਰਾ ਕੱਪੜਾ ਉਹ ਅਸੀਂ ਕਟਿੰਗ ਕਰ ਦਾਂਗੇ। ਟੋਟਲ ਲੈਂਥ ਹੋ ਗਈ 40 ਇੰਚ। ਆਪਣੀ ਲੰਬਾਈ ਹੈਗੀ ਹੈ 35 ਇੰਚ। 2.5 ਇੰਚ ਅਸੀਂ ਇੱਥੇ ਉੱਪਰ ਇਲਾਸਟਿਕ ਦਾ ਛੱਡਾਂਗੇ। ਇੱਥੇ ਵੀ 2.5 ਇੰਚ ਲਗਾ ਕੇ ਅਸੀਂ ਨਿਸ਼ਾਨ ਨੂੰ ਸਿੱਧਾ ਕਰ ਲਾਂਗੇ। ਇਹ ਸਾਡੇ ਇਲਾਸਟਿਕ ਵਾਲੀ ਸਾਈਡ ਹੈ ਤੇ ਇੱਥੇ ਵੀ 2.5 ਇੰਚ ਲਗਾ ਕੇ ਨਿਸ਼ਾਨ ਲਗਾ ਕੇ ਅਸੀਂ ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲਾਂਗੇ। ਇਸ ਨੂੰ ਵੀ ਫੱਟੀ ਦੀ ਹੈਲਪ ਨਾਲ ਸਿੱਧਾ ਕਰ ਲੈਣਾ। ਸਾਡੀ ਜਿਹੜੀ ਟੋਟਲ ਲੈਂਥ ਹੈ ਇਹਦੇ ਵਿੱਚ ਵਾਲੀ 35 ਇੰਚ ਤਿਆਰ ਹੈ। ਹੁਣ ਅਸੀਂ ਇਸ ਕੱਪੜੇ ਦਾ ਅੱਧ ਕਰਾਂਗੇ। ਟੋਟਲ ਸਾਡੇ ਕੋਲ ਕੱਪੜਾ ਹੈਗਾ 19 ਇੰਚ, 19 ਦਾ ਹਾਫ ਕਰਾਂਗੇ 9.5। ਇੱਥੇ ਵੀ ਅਸੀਂ ਕੱਪੜੇ ਦਾ ਅੱਧ ਕਰ ਲਾਂਗੇ। 9.5। ਹਿੱਪ ਹੈਗੀ ਹੈ ਸਾਡੀ 38 ਇੰਚ। 38 ਨੂੰ ਅਸੀਂ 4 ਤੇ ਡਿਵਾਈਡ ਕਰਾਂਗੇ, 9.5 ਇੰਚ ਆ ਗਿਆ। 9.5 ਇੰਚ ਦੇ ਵਿੱਚ ਅਸੀਂ 2.5 ਇੰਚ ਪਲੱਸ ਕਰਾਂਗੇ, 12 ਇੰਚ। 12 ਇੰਚ ਅਸੀਂ ਬੈਲਟ ਲਵਾਂਗੇ ਉੱਪਰ ਵਾਲੀ। ਇਹਦੇ ਸੈਂਟਰ ਚੋਂ ਲੈਣੀ ਹੈ 6, ਸੈਂਟਰ 'ਚ ਰੱਖ ਕੇ 6 ਦਾ ਨਿਸ਼ਾਨ ਅਸੀਂ ਇੱਧਰ ਲਗਾਵਾਂਗੇ, 6 ਇੰਚ ਦਾ ਨਿਸ਼ਾਨ ਅਸੀਂ ਇੱਧਰ ਲਗਾਵਾਂਗੇ। ਟੋਟਲ ਹੋ ਗਿਆ ਸਾਡਾ 12 ਇੰਚ। ਤੇ ਅਸੀਂ ਆਸਨ ਵੀ ਲਵਾਂਗੇ ਸੇਮ 12 ਇੰਚ, ਜਿੰਨਾ ਅਸੀਂ ਉੱਪਰੋਂ ਬੈਲਟ ਦਾ ਲਿੱਤਾ ਇਲਾਸਟਿਕ ਵਾਲੀ ਸਾਈਡ।
ਇੱਥੇ ਵੀ ਅਸੀਂ 12 ਇੰਚ ਦਾ ਨਿਸ਼ਾਨ ਲਗਾਵਾਂਗੇ। ਇਹਦਾ ਫਾਰਮੂਲਾ ਹੈਗਾ, ਜਿੰਨੀ ਸਾਡੀ ਹਿੱਪ ਹੈ ਉਹਦੇ ਵਿੱਚ 4 ਇੰਚ ਪਲੱਸ ਕਰਨਾ ਹੈ। ਸਾਡਾ ਸੌਰੀ 38 ਇੰਚ ਹੈ, ਉਹਨੂੰ 4 ਤੇ ਡਿਵਾਈਡ ਕਰਕੇ 9.5 ਇੰਚ ਆ ਗਿਆ। 9.5 ਇੰਚ ਵਿੱਚ ਅਸੀਂ 2.5 ਇੰਚ ਪਲੱਸ ਕਰਾਂਗੇ ਤਾਂ ਸਾਡਾ ਆਸਨ ਵੀ 12 ਇੰਚ ਆ ਗਿਆ। ਇੱਥੋਂ ਅਸੀਂ ਸਿੱਧਾ ਨਿਸ਼ਾਨ ਲਗਾ ਲਾਂਗੇ 12 ਇੰਚ ਤੇ ਇੱਥੇ ਵੀ ਸਾਡਾ 12 ਇੰਚ। ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲਾਂਗੇ। ਤੇ ਆਹ ਸਾਈਡਾਂ ਵਾਲੇ ਨਿਸ਼ਾਨ ਨੂੰ ਵੀ ਅਸੀਂ ਸਿੱਧਾ ਕਰ ਲਾਂਗੇ। ਇਸ ਸਾਈਡ ਤੋਂ ਵੀ ਅਸੀਂ ਸਿੱਧਾ ਕਰ ਲਾਂਗੇ। ਆਸਨ ਦਾ ਅਸੀਂ ਇੱਥੋਂ 2.5 ਇੰਚ ਐਕਸਟਰਾ ਰੱਖਾਂਗੇ। 2.5 ਇੰਚ ਐਕਸਟਰਾ ਰੱਖ ਕੇ ਅਸੀਂ ਇੱਥੋਂ ਕਾਟ ਪਾ ਲਾਂਗੇ। ਜ਼ਿਆਦਾ ਡੂੰਘੀ ਕਾਟ ਨਹੀਂ ਪਾਣੀ, ਨਹੀਂ ਸਾਡੇ ਖਿੱਚ ਪੈਣ ਲੱਗ ਜੂਗੀ। ਹੁਣ ਅਸੀਂ ਇੱਥੋਂ ਹਾਫ ਕਰ ਲਾਂਗੇ। 14.5, 12.75 ਹੈ, ਇਹਦਾ ਅਸੀਂ ਹਾਫ ਕਰਾਂਗੇ। ਇਹ ਸਾਡਾ ਆ ਗਿਆ 7.25। ਸੇਮ ਨਿਸ਼ਾਨ ਅਸੀਂ ਇੱਥੋਂ ਸਿੱਧਾ ਕਰ ਲਾਂਗੇ। ਮੂਰੀ ਹੈਗੀ ਹੈ ਸਾਡੀ 12 ਇੰਚ, 6 ਇੰਚ ਅਸੀਂ ਇੱਧਰ ਰੱਖਾਂਗੇ ਤੇ 6 ਇੰਚ ਦਾ ਨਿਸ਼ਾਨ ਅਸੀਂ ਇੱਧਰ ਲਗਾਵਾਂਗੇ। ਹੁਣ ਅਸੀਂ ਸਕੇਲ ਦੀ ਹੈਲਪ ਨਾਲ ਇਸ ਦੀ ਕਾਟ ਪਾ ਦਾਂਗੇ। ਜਿੱਥੇ ਅਸੀਂ ਆਸਣ ਦਾ ਨਿਸ਼ਾਨ ਲਗਾਇਆ ਉੱਥੇ ਰੱਖ ਕੇ ਇੱਦਾਂ ਪੱਟੀ ਦੀ ਹੈਲਪ ਨਾਲ ਨਿਸ਼ਾਨ ਲਗਾ ਲੈਣਾ। ਸੇਮ ਇੱਦਾਂ ਹੀ ਅਸੀਂ ਇਸ ਸਾਈਡ ਤੋਂ ਨਿਸ਼ਾਨ ਲਗਾ ਲੈਣਾ। ਹੁਣ ਅਸੀਂ ਜਿੱਥੋਂ ਨਿਸ਼ਾਨ ਲਗਾਇਆ ਉੱਥੋਂ ਕਟਿੰਗ ਕਰ ਦਾਂਗੇ। ਚਾਰੋਂ ਪੱਲੇ ਇਕੱਠੇ ਕੱਟਣੇ ਆ।
ਕਟਿੰਗ ਕਰਦੇ ਜਾਣਾ ਹੈ ਬਿਲਕੁਲ ਸਿੱਧੇ। ਇਸ ਸਾਈਡ ਤੋਂ ਵੀ ਅਸੀਂ ਕਟਿੰਗ ਕਰਾਂਗੇ ਜਿੱਥੇ ਅਸੀਂ ਚੌਕ ਦੇ ਨਿਸ਼ਾਨ ਲਗਾਏ ਆ। ਇਹ ਬਿਲਕੁਲ ਸਟਰੇਟ ਪਲਾਜ਼ੋ ਬਣ ਕੇ ਤਿਆਰ ਹੋਏਗਾ, ਕਿਤੋਂ ਵੀ ਖਿੱਚ ਨਹੀਂ ਪਏਗੀ ਤੇ ਬਣਾਉਣ ਦੇ ਵਿੱਚ ਵੀ, ਸਟਿਚ ਕਰਨ 'ਤੇ ਵੀ ਬਹੁਤ ਆਸਾਨ ਹੈ। ਜਿੱਥੇ ਜਿੱਥੇ ਅਸੀਂ ਚੌਕ ਦੇ ਨਿਸ਼ਾਨ ਲਗਾਏ ਉੱਥੋਂ ਅਸੀਂ ਕੱਟ ਪਾ ਲੈਣੀ ਹੈ। ਆਹ ਦੇਖੋ ਜੀ, ਅਸੀਂ ਸਿੱਧਾ ਸਿੱਧਾ ਕਟਿੰਗ ਕਰ ਲਿਆ। ਇਹ ਲਾਸਟ ਵਾਲਾ ਪੱਲਾ ਰਹਿ ਗਿਆ ਸੀ, ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਹੁਣ ਇੱਥੇ ਅਸੀਂ ਕੱਟ ਲਗਾ ਲੈਣੇ। ਇਹ ਸਾਡੀ ਇਲਾਸਟਿਕ ਵਾਲੀ ਸਾਈਡ ਹੈ ਉੱਪਰ ਵਾਲੀ, ਇੱਥੇ ਅਸੀਂ ਕੱਟ ਲਗਾ ਲਾਂਗੇ। ਇੱਥੇ ਵੀ ਅਸੀਂ ਕੱਟ ਲਗਾ ਲਾਂਗੇ। ਫੋਲਡਿੰਗ ਵਾਲੀ ਸਾਈਡ ਵੀ ਅਸੀਂ ਕੱਟ ਲਗਾ ਲਾਂਗੇ ਤੇ ਮੂਹਰੀ ਵਾਲੀ ਸਾਈਡ ਹੈ, ਇੱਥੇ ਅਸੀਂ ਫੁੱਲ ਇਲਾਸਟਿਕ ਪਾਵਾਂਗੇ। ਹੁਣ ਤੁਹਾਨੂੰ ਅਸੀਂ ਕਟਿੰਗ ਕਰਨ ਤੋਂ ਬਾਅਦ ਇਹਦੀ ਸਟਿਚਿੰਗ ਦੀ ਵੀਡੀਓ ਵੀ ਸ਼ੇਅਰ ਕਰ ਰਹੇ ਹਾਂ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਹੁਣ ਅਸੀਂ ਜਿਹੜੀ ਆਸਨ ਦੀ ਸੀਨ ਹੈ, ਦੋ ਪੱਲੇ ਚੁੱਕਾਂਗੇ ਫਰੰਟ ਵਾਲੇ, ਆਸਨ ਦੀ ਸੀਨ ਲਗਾਵਾਂਗੇ। ਹਾਂਜੀ, ਇਸ ਤਰ੍ਹਾਂ ਹੀ ਅਸੀਂ ਦੂਸਰੇ ਆਸਨ ਦੀ ਵੀ ਸੀਨ ਲਗਾ ਲਾਂਗੇ। ਹਾਂਜੀ, ਅਸੀਂ ਬੈਕ ਪੱਲੇ ਨੂੰ ਸਿੱਧਾ ਰੱਖ ਲਿਆ, ਜਿਹੜਾ ਫਰੰਟ ਪੱਲਾ ਹੈ ਉਹਨੂੰ ਪੁੱਠਾ ਕਰਕੇ ਰੱਖਾਂਗੇ। ਪੁੱਠਾ ਰੱਖਣ ਤੋਂ ਬਾਅਦ ਅਸੀਂ ਜਿਹੜੀਆਂ ਸਾਈਡ ਵਾਲੀਆਂ ਸੀਨਾਂ ਨੇ ਇਹਨਾਂ ਨੂੰ ਆਪਸ ਦੇ ਵਿੱਚ ਜੋੜ ਦਾਂਗੇ। ਹਾਂਜੀ, ਜਿਹੜੇ ਸਾਈਡ ਵਾਲੇ ਪੱਲੇ ਆ ਹੁਣ ਅਸੀਂ ਉਹਨਾਂ ਤੇ ਸੀਨ ਲਗਾ ਰਹੇ ਹਾਂ। ਦੋਨਾਂ ਪੱਲਿਆਂ ਨੂੰ ਆਪਸ 'ਚ ਮਿਲਾ ਕੇ ਰੱਖਣਾ।
ਹਾਂਜੀ, ਅਸੀਂ ਦੋਨੋਂ ਸਾਈਡ ਸੀਨ ਲਗਾ ਲਈ ਹੈ, ਇਸ ਸਾਈਡ ਵੀ ਤੇ ਦੂਜੀ ਸਾਈਡ ਵੀ। ਹੁਣ ਅਸੀਂ ਝੋਲੀ ਦੀ ਸੀਨ ਲਗਾਵਾਂਗੇ। ਝੋਲੀ ਨੂੰ ਪਹਿਲਾਂ ਆਪਸ ਦੇ ਵਿੱਚ ਆਸਨ ਦੀ ਸੀਨ, ਇਹਦੀ ਇੱਕ ਜਿਹੜੀ ਸਾਈਡ ਸਿਲਾਈ ਇੱਕ ਸਾਈਡ, ਦੂਜੀ ਸਿਲਾਈ ਨੂੰ ਆਪੋਜ਼ਿਟ ਰੱਖਾਂਗੇ। ਇੱਦਾਂ ਰੱਖ ਕੇ ਅਸੀਂ ਇੱਥੋਂ ਸਿਲਾਈ ਸ਼ੁਰੂ ਕਰਾਂਗੇ, ਇੱਥੋਂ ਸਿਲਾਈ ਸ਼ੁਰੂ ਕਰਾਂਗੇ ਤਾਂ ਕਿ ਜਿਹੜਾ ਸਾਡੇ ਆਸਨ ਹੈ ਇੱਕ ਦੂਜੇ ਇੱਧਰ ਉੱਧਰ ਨਾ ਖਿਸਕੇ। ਅਸੀਂ ਜਿੱਥੋਂ ਸਿਲਾਈ ਸ਼ੁਰੂ ਕੀਤੀ ਸੀ ਉੱਥੋਂ ਦੂਸਰੇ ਪਾਸੇ ਵੀ ਝੋਲੀ ਦੀ ਆਸਨ ਦੀ ਸੀਨ ਲਗਾ ਲਾਂਗੇ। ਇਸ ਤਰ੍ਹਾਂ ਰੱਖਣ ਨਾਲ ਸਾਡੇ ਜਿਹੜੀ ਸੀਨ ਹੈ ਉੱਪਰ ਨੀਚੇ ਨਹੀਂ ਹੁੰਦੀ। ਆਹ ਦੇਖੋ, ਬਿਲਕੁਲ ਬਰਾਬਰ ਆਇਆ। ਇਲਾਸਟਿਕ ਪਾਉਣ ਤੋਂ ਪਹਿਲਾਂ ਅਸੀਂ ਥੋੜ੍ਹਾ ਥੋੜ੍ਹਾ ਕੱਪੜਾ ਜਿਹੜਾ ਅਸੀਂ ਅੰਦਰ ਫੋਲਡ ਕਰਨਾ ਹੈ ਉਸ ਉੱਪਰ ਇਹਦਾ ਸੀਨ ਲਗਾ ਲਾਂਗੇ।
ਹਾਂਜੀ, ਅਸੀਂ ਫੋਲਡ ਕਰ ਲਿਆ। ਸਾਡੀ ਹਿੱਪ ਹੈਗੀ ਆ 38 ਇੰਚ। 38 ਇੰਚ ਦਾ ਅਸੀਂ ਹਾਫ ਕਰਾਂਗੇ 19 ਇੰਚ। 19 ਇੰਚ ਦੇ ਵਿੱਚ ਅਸੀਂ 5 ਇੰਚ ਪਲੱਸ ਕਰਾਂਗੇ। 19 ਇੰਚ ਦੇ ਵਿੱਚ 5 ਇੰਚ ਪਲੱਸ ਕਰਨ ਤੇ ਸਾਡਾ ਜਿਹੜਾ ਇਲਾਸਟਿਕ ਹੋਏਗਾ 24 ਇੰਚ ਵਿਦ ਮਾਰਜਨ। ਤੇ ਹੁਣ ਅਸੀਂ ਇਲਾਸਟਿਕ ਨੂੰ ਪਹਿਲਾਂ ਜੋੜ ਲਵਾਂਗੇ ਇਸ ਤਰ੍ਹਾਂ। ਹਾਂਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ। ਜਦੋਂ ਆਪਾਂ ਇਲਾਸਟਿਕ ਲਗਾਉਣਾ ਹੈ, ਇਹ ਵੀ ਧਿਆਨ ਰੱਖਣਾ ਕਿ ਜਿਹੜੀ ਇਹ ਉੱਪਰ ਵਾਲੀ ਸਾਈਡ ਹੈ ਥੋੜ੍ਹੀ ਜਿਹੀ ਮੋਟੀ ਹੈ, ਇਹ ਉੱਪਰ ਆਵੇਗੀ। ਜਿਹੜੀ ਨੀਚੇ ਵਾਲੀ ਸਾਈਡ ਹੈ, ਜਿਹੜਾ ਇਲਾਸਟਿਕ ਦਾ ਬਾਰਡਰ ਹੈ, ਬਰੀਕ ਹੁੰਦਾ ਹੈ। ਜੇ ਤੁਸੀਂ ਨੋਟ ਕੀਤਾ ਹੋਏਗਾ ਤਾਂ ਇਲਾਸਟਿਕ ਜਿਹੜੀ ਉੱਪਰ ਵਾਲੀ ਸਾਈਡ ਸਿੱਧੀ ਹੈ ਤੇ ਜਿਹੜੀ ਨੀਚੇ ਵਾਲੀ ਸਾਈਡ ਹੈ ਉਹ ਕਰਵ ਹੈ। ਇਹ ਜਿਹੜੀ ਕਰਵ ਹੈ, ਇਹ ਅਸੀਂ ਆਪਣੀ ਨੀਚੇ ਵਾਲੀ ਸਾਈਡ ਰੱਖਣੀ ਹੈ। ਜਿਹੜਾ ਬਾਰਡਰ ਹੈ ਉੱਪਰ ਵਾਲਾ ਮੋਟਾ ਬਾਰਡਰ ਹੈ, ਜਿਹੜਾ ਇਲਾਸਟਿਕ ਹੈ, ਉਹ ਅਸੀਂ ਉੱਪਰ ਵਾਲੀ ਸਾਈਡ ਰੱਖਣਾ ਹੈ। ਹਾਂਜੀ, ਅਸੀਂ ਇਲਾਸਟਿਕ ਨੂੰ ਜੋੜ ਲਗਾ ਲਿਆ। ਜੋੜ ਲਗਾਉਣ ਤੋਂ ਬਾਅਦ ਅਸੀਂ ਇਲਾਸਟਿਕ ਨੂੰ ਇੱਦਾਂ ਰੱਖਾਂਗੇ ਤੇ ਇਸ ਨੂੰ ਇੱਦਾਂ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਅਸੀਂ ਇਲਾਸਟਿਕ ਦੇ ਉੱਪਰ ਸੀਨ ਨਹੀਂ ਲਗਾਉਣੀ, ਇਲਾਸਟਿਕ ਦੇ ਨਾਲ ਨਾਲ ਸੀਨ ਲਗਾਉਣੀ ਹੈ। ਹਾਂਜੀ, ਜਦੋਂ ਅਸੀਂ ਇਲਾਸਟਿਕ ਰੱਖਣਾ ਤੇ ਜਿਹੜਾ ਨੀਚੇ ਵਾਲਾ ਕੱਪੜਾ ਅਸੀਂ ਬਿਲਕੁਲ ਖਿੱਚ ਲੈਣਾ ਤਾਂ ਕਿ ਪਿੱਛੇ ਵਾਲੀ ਸਾਈਡ ਕੋਈ ਬਲ ਨਾ ਪਵੇ। ਹੁਣ ਦੇਖੋ, ਸਾਡਾ ਇਲਾਸਟਿਕ ਥੋੜ੍ਹਾ ਰਹਿ ਗਿਆ ਨਾ, ਇਸ ਨੂੰ ਹੌਲੀ ਹੌਲੀ ਇੱਦਾਂ ਨਾਲ ਨਾਲ ਖਿੱਚੀ ਜਾਣਾ, ਇੱਦਾਂ ਖਿੱਚ ਕੇ ਫੇਰ ਐਡਜਸਟ ਕਰ ਲੈਣਾ। ਠੀਕ ਹੈ। ਹੁਣ ਹਾਂਜੀ, ਅਸੀਂ ਸੀਨ ਲਗਾ ਲਈ ਹੈ। ਹੁਣ ਅਸੀਂ ਇਲਾਸਟਿਕ ਨੂੰ ਇਸ ਤਰ੍ਹਾਂ ਫੜ ਕੇ ਸਾਰੇ ਪਾਸੇ ਖਿੱਚਾਂਗੇ, ਇੱਦਾਂ ਖਿੱਚਾਂਗੇ ਤਾਂ ਕਿ ਇਲਾਸਟਿਕ ਆਪਣੀ ਜਗ੍ਹਾ 'ਤੇ ਟਿਕ ਜਾਵੇ। ਹੁਣ ਅਸੀਂ ਇਸ ਦੇ ਸੈਂਟਰ 'ਚ ਸੀਨ ਲਗਾ ਲਾਂਗੇ। ਹਾਂਜੀ, ਹੁਣ ਅਸੀਂ ਇਲਾਸਟਿਕ ਨੂੰ ਪਹਿਲਾਂ ਅੱਗੋਂ ਖਿੱਚਾਂਗੇ, ਫਿਰ ਪਿੱਛੋਂ ਖਿੱਚ ਕੇ ਸੈਂਟਰ 'ਚ ਸੀਨ ਲਗਾ ਲਾਂਗੇ। ਬਿਲਕੁਲ ਸਿੱਧਾ ਰੱਖਣਾ ਹੀ ਹੈ ਕੱਪੜੇ ਨੂੰ, ਪਹਿਲਾਂ ਅੱਗੋਂ ਖਿੱਚਣਾ, ਫਿਰ ਪਿੱਛੇ ਤੋਂ।
ਜੀ, ਅਸੀਂ ਸੈਂਟਰ 'ਚ ਸੀਨ ਲਗਾ ਲਈ ਹੈ। ਤੁਸੀਂ ਚਾਹੋ ਤਾਂ ਇੱਥੇ ਕਿਨਾਰੀ ਤੇ ਵੀ ਇੱਕ ਹੋਰ ਸੀਨ ਲਗਾ ਸਕਦੇ ਹੋ, ਪਰ ਮੈਂ ਇੱਕੋ ਹੀ ਲਗਾਵਾਂਗੀ ਕਿ ਆਹ ਦੇਖੋ, ਸਾਡਾ ਇਲਾਸਟਿਕ ਕਿੰਨਾ ਵਧੀਆ ਪਿਆ, ਕਿੰਨੀ ਫਿਨਿਸ਼ਿੰਗ ਦੇ ਨਾਲ। ਹੁਣ ਅਸੀਂ ਜਿਹੜੀ ਮੂਰੀ ਹੈ ਉਹ ਫੋਲਡ ਕਰ ਲਾਂਗੇ। ਜਿੱਥੇ ਜਿੱਥੇ ਅਸੀਂ ਕੱਟ ਲਗਾਏ ਸੀ, ਆਹ ਕੱਟ ਲਗਾਉਣ ਜਿੱਥੇ ਇਹਨਾਂ ਕੱਟ ਨੂੰ ਮਿਲਾ ਕੇ ਅਸੀਂ ਮੂਰੀ ਨੂੰ ਫੋਲਡ ਕਰ ਲੈਣਾ। ਹਾਂਜੀ, ਅਸੀਂ ਮੂਰੀ ਫੋਲਡ ਕਰ ਲਈ ਹੈ ਦੋਨੋਂ ਸਾਈਡ ਤੋਂ। ਸਾਡਾ ਸਟਰੇਟ ਪਲਾਜ਼ੋ ਬਣ ਕੇ ਤਿਆਰ ਹੈ। ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਧੰਨਵਾਦ ਜੀ।